ਹੋਰ ਸੰਗਤਾਂ ਸਾਡੇ।
ਉਹ ਪਾਣੀ ਜਦੋਂ ਹੋ ਗਿਆ ਨਾ ਬਾਹਰ, ਉਸ ਤੋਂ ਬਾਅਦ।
ਪਾਣੀ ਤਾਂ ਵੈਸੇ ਕੱਢਣਾ ਹੀ।
रहने दे हो।
वैसे 2-3 दिन लगाओ ਨਾ, ਥੋੜਾ ਖਿੱਚੇਗਾ, ਖਿੱਚੇਗਾ। ਮੈਂ ਦਾ ਵੀ ਪਾਣੀ ਆਲੀ।
ਨਹੀਂ, ਨਹੀਂ, ਕੋਈ ਨਹੀਂ, ਪਾਣੀ ਨਿਕਲ ਜਾਣਾ ਯਾਰ।
आप लगा हमारे बंदे यहाँ रहते हैं, कोई दिक्कत नहीं, 24 आवर्स में तो कोई क्योंकि हमारे सभी यहाँ पे गार्ड लगने लगे।
शाम को भिजवाया तो हम आके
ਤਸਵੀਰਾਂ ਗੁੱਦੜ ਭੈਣੀ ਦੇ ਜੋ ਇਲਾਕੇ ਦੇ ਅੰਦਰ ਗਲੋਬਲ ਸਿੱਖ NGO ਦੇ ਵੱਲੋਂ ਵੀ ਔਰ ਪਿੰਡ ਦੇ ਲੋਕ ਜਿੱਥੇ ਜਿੱਥੇ ਨੁਕਸਾਨ ਹੋਇਆ ਹੈ, ਬਕਾਇਦਾ ਸਾਹਿਬ ਨਾਲ ਜਾ ਕੇ ਮੁਆਇਨਾ ਵੀ ਕਰ ਰਹੇ ਨੇ। ਔਰ ਇੱਧਰ ਸਾਡੇ ਸਾਬਕਾ ਸਰਪੰਚ ਸਾਹਿਬ ਵੀ, ਹਾਂ, ਉਹ ਵੀ ਨਾਲ ਚੱਲੇ ਨੇ ਬਕਾਇਦਾ ਜੀ। ਉੱਥੇ ਦੇਖਦੇ ਆ ਕਿੰਨਾ ਕਿੰਨਾ ਰੇਤਾ ਚੜ੍ਹਿਆ, ਕਿੰਨਾ ਕਿੰਨਾ ਜਿਹੜਾ ਪਾਣੀ ਖੜ੍ਹਾ ਤੇ ਕੀ ਨੁਕਸਾਨ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ। ਇਹ ਜ਼ਿਮੀਂਦਾਰਾਂ ਦੇ ਖੇਤ ਨੇ ਔਰ ਖੇਤਾਂ ਤੋਂ ਬਾਅਦ ਹੁਣ ਇਹਨਾਂ ਦਾ ਜਿਹੜਾ ਹੈ ਨਾ, ਜਿਹੜੀ ਪੈਲੀ ਬੀਜਣ ਵਾਲਾ, ਇਹ ਹੁਣ ਰੇਤ ਹੀ ਰੇਤ ਤੁਹਾਨੂੰ ਦਿਖਾਈ ਦੇਵੇਗੀ, ਰੇਤ ਹੀ ਰੇਤ ਦਿਖਾਈ ਦੇਵੇਗੀ। ਪਿੰਡ ਦੇ ਲੋਕ, ਗੁੱਦੜ ਭੈਣੀ ਦੇ ਲੋਕ, ਨਾਲ ਜੋ NGO ਵਾਲੇ ਵੀ ਆਏ ਹੋਏ ਨੇ ਵੀਰ, ਗਲੋਬਲ ਸਿੱਖ ਵਾਲੇ ਵੀ, ਤੇ ਨਾਲ ਬਕਾਇਦਾ ਇੱਥੋਂ ਦੇ ਸਾਹਿਬ ਵੀ ਚੱਲੇ ਆ ਤੇ ਔਰ ਨਾਲ ਪ੍ਰੋਪਰ ਪਿੰਡ ਦੇ ਲੋਕ ਜਾ ਰਹੇ ਨੇ। ਤਾਂ ਜੀ ਅੱਗੇ ਆਪਾਂ ਅੱਜ ਹੁਣ ਕਿੱਥੇ ਚੱਲੇ ਆਂ ਜੀ?
ਅੱਗੇ ਅਗਲਾ ਦਰਿਆ ਦੇ ਲਾਗੇ ਚੱਲਣੇ ਪਏ।
ندی ہیگی، ਦਰਿਆ ਜਿਹੜਾ ਹੈਗਾ ਹੈ। ਜੀ। ندی ਬੋਲੀ ਜਾਂਦੀ, ਦਰਿਆ ਹੀ ਬੋਲਿਆ।
ਸਤਲੁਜ ਦਰਿਆ, ਸਤਲੁਜ ਦਰਿਆ।
ਸਤਲੁਜ ਦਰਿਆ।
ਜੀ।
ਉੱਥੇ ਦਰਿਆ ਪੁਲ ਹੈਗਾ ਹੈ, ਪੁਲ ਤੋਂ ਉਰਲੀ ਸਾਈਡ ਵੀ ਉਹਨੇ ਦਰਿਆ ਬਣਾ।
ਤਾਂ ਇਸ ਦਰਿਆ ਨੇ ਇਸ ਏਰੀਏ ਨੂੰ ਤਬਾਹ ਕੀਤਾ ਜੀ।
ਜੀ, ਉਹਨੇ ਇਹਨੇ ਕੀਤਾ।
ਜੀ। ਇਹ ਸਨ ਜੀ ਫਸਲ ਦੇ ਹਾਲਾਤ ਗੁੱਦੜ ਭੈਣੀ ਦੇ, ਬਿਲਕੁਲ ਜ਼ੀਰੋ ਲਾਈਨ ਦੇ ਨਾਲ। ਬਕਾਇਦਾ ਅੱਗੇ ਵੀ ਟਰੈਕਟਰ ਚੱਲ ਰਹੇ ਨੇ, ਤਾਂ ਕਾਫੀ ਵੱਡਾ ਨੁਕਸਾਨ ਹੋਇਆ। ਸਤਲੁਜ ਦਰਿਆ ਦਾ ਜੋ ਪਾਣੀ, ਤਸਵੀਰਾਂ ਦੇਖੋ, ਟਰੈਕਟਰ ਜੋ ਨਾਲ ਚੱਲੇ ਅੱਗੇ, ਬਿਲਕੁਲ ਜਿੱਥੇ ਸਤਲੁਜ ਦਰਿਆ ਵਿੱਚੋਂ ਨਿਕਲਦਾ, ਨਾਲ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਟਰੈਕਟਰ ਚਲਾਣਾ ਮੁਸ਼ਕਲ ਹੈ, ਥੋੜ੍ਹਾ ਥੋੜ੍ਹਾ ਜਿੱਥੋਂ ਪੈਦਲ ਰਸਤਾ ਹੈ ਤਾਂ ਪਿੰਡ ਦੇ ਲੋਕ, ਲਾਧੂਕਾ ਤੋਂ ਲੋਕ ਜਿਨ੍ਹਾਂ ਦੇ ਖੇਤ ਅੰਦਰ ਹਨ ਤੇ ਉਹ ਜਾ ਰਹੇ ਨੇ। ਤਾਂ ਹਾਂਜੀ, ਇਹ ਸਭ ਤੋਂ ਪਹਿਲਾਂ ਜੇ ਇੱਥੇ ਹਵਾ ਲਵਾਣੀ ਹੋਏ ਤਾਂ ਖਾਲੀ ਟਰੈਕਟਰ ਤੋਰੇ ਗਏ ਜੀ। ਇਹਦਾ ਖਾਲੀ ਟਰੈਕਟਰ ਤੋਰਨ ਨਾਲ ਕੀ ਹੁੰਦਾ ਜੀ?
ਇਹ ਜੀ ਜਿਵੇਂ ਹੁਣ ਸੈਲਾਬ ਹੈਗੀ ਹੈ। ਜੀ। ਸੈਲਾਬ ਹੌਲੀ ਹੌਲੀ ਜਿਹੜੀ ਹੈ, ਜਿਵੇਂ ਖਾਲੀ ਟਰੈਕਟਰ ਤੋਰਾ ਤੇ ਇਹ ਸੁੱਕ ਜਾਵੇਗੀ, ਥੱਲੇ ਸੁਰਾਖ ਬਣ ਜਾਣਗੇ, ਜਿਹੜੇ ਉੱਤੇ ਅੱਟ ਸੱਟਾ ਪਿਆ ਹੈ। ਜੀ। ਇਸ ਟਾਇਰ ਜਦੋਂ ਤੁਰੇਗਾ, ਇਹ ਅਲੱਗ ਹੋ ਜਾਵੇਗੀ ਅੱਟ ਤੇ ਥੱਲੇ ਰੇਤ ਨਿਕਲ ਆਵੇਗੀ।
ਜੀ।
ਉਹਦੇ ਕਰ ਜਿਹੜੀ ਸੈਲਾਬ ਹੈ, ਸੈਲਾਬ ਹਟ ਜਾਵੇਗੀ ਜਿਵੇਂ ਜਿਵੇਂ ਧੁੱਪ ਪਵੇਗੀ।
ਜੀ। ਇਹ ਸੀ ਜੀ ਬਾਰਡਰ ਪੱਟੀ ਦੇ ਖੇਤਾਂ ਦੇ ਹਾਲਾਤ।
ਤਾਂ ਇਸ ਤੋਂ ਅੱਗੇ ਤੁਹਾਨੂੰ ਹੋਰ ਵੀ ਜਿਹੜੇ ਖਤਰਨਾਕ ਜੋ ਹਾਲਾਤ ਨੇ ਔਰ ਇੱਥੇ ਫਸਲ ਬੀਜਣੀ, ਸਲਾਬਾ ਵੀ ਕਿੰਨਾ ਹੈ, ਰੇਤ ਬਹੁਤ ਚੜ੍ਹੀ ਹੈ। ਸਤਲੁਜ ਦਰਿਆ ਨੇ ਕਾਫੀ ਕਾਫੀ ਹਜ਼ਾਰਾਂ ਏਕੜ ਜਿਹੜੀ ਹੈ ਪੈਲੀ ਤਬਾਹ ਕੀਤੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਗੁੱਦੜ ਭੈਣੀ ਦੇ ਲੋਕ, ਇਹ ਦਰਖਤ ਦੇਖੋ ਜੀ, ਕਿੰਨਾ ਜਿਹੜਾ ਹੈ ਨੁਕਸਾਨ ਹੋਇਆ। ਤਾਂ ਇੱਥੇ ਹੁਣ ਅੱਗੇ ਵੀ ਚੱਲਦੇ ਹਾਂ। ਅਜ ਪੂਰੇ ਏਰੀਏ ਦੇ ਜਿਹੜਾ ਨੁਕਸਾਨ ਹੈ, ਗੁੱਦੜ ਭੈਣੀ ਦੇ ਲੋਕ ਇਕੱਠੇ ਹੋ ਕੇ ਦਿਖਾ ਰਹੇ ਨੇ ਜੀ। ਤਾਂ ਅੱਗੇ ਕੇਹਰ ਸਿੰਘ ਹਾਕਮ ਸਿੰਘ ਮਜੀਦੀਏ ਦੇ ਖੇਤ ਦੇ ਹਾਲਾਤ ਦੇਖੋ, ਕਿੰਨਾ ਕਿੰਨਾ ਪਾਣੀ ਚੜ੍ਹਿਆ। ਤਾਂ ਇੱਕ ਹੋਰ ਤਸਵੀਰ ਦਿਖਾਉਂਦੇ ਆਂ। ਇਹ ਐਂ ਲੱਗਦਾ ਜਿਵੇਂ ਸੇਮ ਨਹਿਰ ਦੀ ਜਾਂ ਨਹਿਰ ਦੀ ਬੰਨ੍ਹ ਬਣਿਆ ਪਿਆ। ਰੇਤਾ ਦੇਖੋ ਜੀ ਕਿੰਨਾ ਜ਼ਬਰਦਸਤ। ਹਾਂ ਹਾਂ, ਆਹ ਫੜ ਬਾਊ ਜੀ, ਹੈਲੋ।
ਇਹ ਸਾਰਾ ਹੀ ਜਦੋਂ ਕੰਮ ਸਟਾਰਟ ਹੋਏਗਾ, ਉਹ ਸਰ ਨਾਲ ਗੱਲ ਕਰਕੇ ਅਸੀਂ ਆਪਣਾ ਸਿਸਟਮ ਕਰਵਾ ਲਾਂਗੇ। ਪਹਿਲੇ ਜਿਹੜਾ ਤੁਹਾਡਾ ਇਹ ਜਿਹੜਾ ਏਰੀਆ ਹੈਗਾ, ਇਹਦਾ ਸਟਾਰਟ ਕਰਾਈਏ ਆਪਾਂ। ਜ਼ਮੀਨਾਂ ਸਭ ਦੀ ਉੱਧਰ ਵੀ ਇੱਧਰ ਵੀ ਨੇ, ਬਰਾਬਰ ਹੀ ਨੇ ਸਾਰਿਆਂ ਦੀਆਂ। ਜਿਹੜੀ ਆਉਣ ਜਾਣ ਦੀ ਉਹਨਾਂ ਦੀ ਡਿਊਟੀ ਹੈ, ਉਹ ਕੰਮ ਜ਼ਰੂਰੀ ਹੈ ਆਪਣੇ ਲਈ।